ਤਿਆਰੀਆਂ ਨੇ ਸਿਲਵਰਾ ਟੂਰਨਾਮੈਂਟ ਦੇ ਗਰਾਊਂਡ ਦੀਆਂ ਤੇ ਇਧਰੋਂ ਆਪਣੇ ਵੀ ਜਵਾਨ ਲੱਗੇ ਹੋਏ ਨੇ। ਮਾਡਰਨ ਟੈਂਟ ਹਾਊਸ ਫੂਲੇਵਾਲਾ, ਜੋ ਕਿ ਹਰ ਸਾਲ ਟੂਰਨਾਮੈਂਟ ਤੇ ਲਗਾਇਆ ਜਾਂਦਾ। ਤੇ ਹਾਂ ਬਈ, ਓਕੇ ਆ, ਲੱਗੇ ਹੋਏ ਆ ਜਵਾਨ ਆਪਣੇ ਤਿਆਰ ਕਰਨ ਨੂੰ ਚੌਦਾਂ, ਪੰਦਰਾਂ, ਸੋਲਾਂ। ਤੇ ਮਾਡਰਨ ਟੈਂਟ ਹਾਊਸ ਫੂਲੇਵਾਲਾ ਵੱਲੋਂ ਹਰ ਸਾਲ ਜੋ ਕਿ ਲਗਾਇਆ ਜਾਂਦਾ ਤੇ ਬੜੇ ਵੱਡੇ ਪੱਧਰ ਤੇ ਟੂਰਨਾਮੈਂਟ ਹੁੰਦਾ ਅਤੇ ਟੈਂਟ ਵੀ ਫਿਰ ਵੱਡੇ ਪੱਧਰ 'ਤੇ ਹੀ ਆਉਂਦਾ। ਤੇ ਤਿਆਰੀਆਂ ਚੱਲ ਰਹੀਆਂ ਨੇ। ਬੱਤੀ ਫੁੱਟ ਉੱਚਾ ਇੰਟਰਸਟ ਹੈ ਉਹ ਲਾਇਆ ਹੋਇਆ ਅੱਜ ਇੱਥੇ ਆਪਾਂ, ਤੇ ਬੱਤੀ ਫੁੱਟ ਉੱਚਾ ਚੜ੍ਹ ਕੇ ਆਪਣੇ ਜਿਹੜੇ ਜਵਾਨ ਹੈ ਉਹ ਤਿਆਰ ਕਰ ਰਹੇ ਆ। ਤੁਸੀਂ ਦੇਖੋਗੇ ਕਿ ਇਹ ਵੀ ਇਹ ਸਾਰਾ ਜਿਹੜਾ ਇਹ ਸਾਡੇ ਜਵਾਨਾਂ ਨੇ ਮੋਢਿਆਂ ਤੇ ਚੱਕ ਕੇ ਚੜਾਇਆ ਤਾਂ ਬੱਤੀ ਫੁੱਟ ਉੱਚਾ ਇੰਟਰਸਟ ਸਿਰਫ ਸਿਰਫ ਇਹ ਮੋਢਿਆਂ ਤੇ ਚੜਾਇਆ ਹਾਰ ਕੇ, ਨਾ ਹੀ ਕੋਈ ਹਾਈਡਰੇ ਨਾਲ ਅਤੇ ਨਾ ਹੀ ਕਿਸੇ ਜੇਸੀਬੀ ਨਾਲ ਚੜਾਇਆ ਗਿਆ, ਸਿਰਫ ਤੋਂ ਸਿਰਫ ਇਕੱਲੇ ਮੋਢਿਆਂ ਦੇ ਵਿੱਚ ਪਾ ਕੇ।